ਸਤਿਨਾਮ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ।
ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ ਜੀਓ, ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ। ਮਿਹਰਾਂ ਵਾਲਿਆ ਲਾਜ ਰੱਖ ਲੈ ਗਰੀਬ ਦੀ, ਮਿਹਰਾਂ ਵਾਲਿਆ ਲਾਜ ਰੱਖ ਲੈ ਗਰੀਬ ਦੀ।
ਛੋਟੇ ਮੁਖ ਨਾਲ ਹੁੰਦੀਆਂ ਨਾ ਬਾਤਾਂ ਤੇਰੀਆਂ, ਛੋਟੇ ਮੁਖ ਨਾਲ ਹੁੰਦੀਆਂ ਨਾ ਬਾਤਾਂ ਤੇਰੀਆਂ, ਬੰਦਾ ਸਕੇ ਨਾ ਸੰਭਾਲ ਦਾਤਾ ਦਾਤਾਂ ਬੰਦਾ ਸਕੇ ਨਾ ਸੰਭਾਲ ਦਾਤਾ ਦਾਤਾਂ ਤੇਰੀਆਂ।
ਰੱਖੀ ਚਰਨਾਂ ਦੇ ਕੋਲ, ਰੱਖੀ ਚਰਨਾਂ ਦੇ ਕੋਲ ਖੈਰ ਮੰਗਦਾ ਗਰੀਬ ਦੀ। ਮਿਹਰਾਂ ਵਾਲਿਆ ਲਾਜ ਰੱਖ ਲੈ ਗਰੀਬ ਦੀ, ਮਿਹਰਾਂ ਵਾਲਿਆ ਲਾਜ ਰੱਖ ਲੈ ਗਰੀਬ ਦੀ।
ਤੇਰੇ ਉਪਕਾਰ ਤੋਲੇ ਨਹੀਂ ਮਿਣੇ ਜਾਂਦੇ ਐ, ਕਿੰਨੇ ਤਾਰ ਦਿੱਤੇ ਪਾਪੀ ਨਹੀਂ ਗਿਣੇ ਜਾਂਦੇ ਐ, ਕਿੰਨੇ ਤਾਰ ਦਿੱਤੇ ਪਾਪੀ ਨਹੀਂ ਗਿਣੇ ਜਾਂਦੇ ਐ।
ਮਿਹਰ ਬਿਨਾ ਤਰ ਜਾਵੇ, ਮਿਹਰ ਬਿਨਾ ਤਰ ਜਾਵੇ ਭਲਾ ਹਾਸੇ ਤੀਕ ਜੀਵ ਦੀ। ਮਿਹਰਾਂ ਵਾਲਿਆ ਲਾਜ ਰੱਖ ਲੈ ਗਰੀਬ ਦੀ, ਮਿਹਰਾਂ ਵਾਲਿਆ ਲਾਜ ਰੱਖ ਲੈ ਗਰੀਬ ਦੀ।
ਦਿਨ ਰਾਤ ਚੇਤੇ ਆਵੀਂ ਵਿਸਰੀ ਵਿਸਾਰੀ ਨਾ, ਤੇਰੇ ਨਾਮ ਦਾ ਦੀਵਾਨਾ ਤਰਸਾ ਕੇ ਮਾਰੀ ਨਾ, ਤੇਰੇ ਨਾਮ ਦਾ ਦੀਵਾਨਾ ਤਰਸਾ ਕੇ ਮਾਰੀ ਨਾ।
ਪਾ ਦੇ ਚੰਗੀਆਂ ਲਖੀਰਾਂ, ਪਾ ਦੇ ਚੰਗੀਆਂ ਲਖੀਰਾਂ ਰੇਖਾ ਮੇਟ ਕੇ ਨਸੀਬ ਦੀ। ਮਿਹਰਾਂ ਵਾਲਿਆ ਲਾਜ ਰੱਖ ਲੈ ਗਰੀਬ ਦੀ, ਮਿਹਰਾਂ ਵਾਲਿਆ ਲਾਜ ਰੱਖ ਲੈ ਗਰੀਬ ਦੀ।
ਬਿੱਲੂ ਜਿਉਂਦਾ ਜੱਗ ਦੁਨੀਆ ਨੂੰ ਮੇਲਾ ਜਾਣ ਕੇ, ਮਾਫ ਕਰ ਦੇ ਕਸੂਰ ਅਲਬੇਲਾ ਜਾਣ ਕੇ, ਮਾਫ ਕਰ ਦੇ ਕਸੂਰ ਅਲਬੇਲਾ ਜਾਣ ਕੇ।
ਮੰਦਾ ਬੋਲੇ ਜੇ ਲਗਾਮ, ਮੰਦਾ ਬੋਲੇ ਜੇ ਲਗਾਮ, ਮੰਦਾ ਬੋਲੇ ਜੇ ਲਗਾਮ, ਦਾਤਾ ਖਿੱਚ ਲਈ ਤੂੰ ਜੀਭ ਦੀ। ਮਿਹਰਾਂ ਵਾਲਿਆ ਲਾਜ ਰੱਖ ਲੈ ਗਰੀਬ ਦੀ, ਮਿਹਰਾਂ ਵਾਲਿਆ ਲਾਜ ਰੱਖ ਲੈ ਗਰੀਬ ਦੀ, ਮਿਹਰਾਂ ਵਾਲਿਆ ਲਾਜ ਰੱਖ ਲੈ
ਗਰੀਬ ਦੀ।
ਅਧਿਆਤਮਿਕ ਸੰਸਦ ਦੇ ਮਹਾਨ ਪ੍ਰਤੀਨਿਧ, ਸੇਵਾ ਤੇ ਸਿਮਰਨ ਦੇ ਸੋਮੇ, ਵਿੱਦਿਆ ਦੀ ਬਾਰਿਸ਼ ਕਰਨ ਵਾਲੇ ਪਰਉਪਕਾਰੀ ਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਦੀ ਪਵਿੱਤਰ ਯਾਦ ਵਿੱਚ ਜੁੜ ਕੇ ਬੈਠੀ ਅਤੇ ਮਹਾਨ ਮਹਾਂਪੁਰਸ਼ ਮਾਸਟਰ ਗੁਰਚਰਨ ਸਿੰਘ ਜੀ, ਉਹਨਾਂ ਦੀ ਪਵਿੱਤਰ ਯਾਦ ਵਿੱਚ ਜੁੜ ਕੇ ਬੈਠੀ ਪਰਮ ਸਨਮਾਨਯੋਗ ਸਾਧ ਸੰਗਤ ਜੀ, ਵਰਲਡ ਦੀ ਇੱਕ ਬੜੀ ਮਸ਼ਹੂਰ ਕਿਤਾਬ ਹੈ। ਉਸ ਕਿਤਾਬ ਦਾ ਨਾਮ ਹੈ ਬਲੀਵ it ਔਰ ਨਾਟ। ਅੰਗਰੇਜ਼ ਵਿਦਵਾਨ ਨੇ ਲਿਖੀ ਹੈ ਅੰਗਰੇਜ਼ੀ ਦੇ ਵਿੱਚ। ਜੇ ਪੰਜਾਬੀ ਵਿੱਚ ਉਹਦਾ ਨਾਮ ਲਵਾਂਗੇ ਤਾਂ ਸਮਝੋ ਉਹਦਾ ਨਾਂ ਇਹ ਹੈ ਮੰਨੋ ਭਾਵੇਂ ਨਾ। ਇਹ ਉਹਦੀ ਕਿਤਾਬ ਦਾ ਨਾਮ ਹੈ। ਉਹ ਕਹਿੰਦਾ ਹੈ, ਦੁਨੀਆ ਦੇ ਲੋਕੋ, ਮੈਂ ਸਾਰੀ ਜ਼ਿੰਦਗੀ ਲਾ ਕੇ ਇਹ ਕਿਤਾਬ ਲਿਖੀ ਹੈ, ਬਲੀਵ it ਔਰ ਨਾਟ, ਤੁਸੀਂ ਮੰਨੋ ਭਾਵੇਂ ਨਾ, ਅੱਜ ਵਰਲਡ ਦੀ ਪਾਪੂਲੇਸ਼ਨ, ਸੰਸਾਰ ਦੀ ਆਬਾਦੀ, ਦੁਨੀਆ ਦੀ ਗਿਣਤੀ 7.5 ਅਰਬ ਹੋ ਚੁੱਕੀ ਹੈ ਤੇ 7.5 ਅਰਬ ਆਬਾਦੀ ਦੇ ਵਿੱਚ 300 ਧਰਮ ਪੈਦਾ ਹੋ ਗਿਆ। ਚੇਤਾ ਰੱਖਿਓ, 300 ਧਰਮ। ਮੈਂ ਸਾਰੀ ਜ਼ਿੰਦਗੀ ਲਾ ਕੇ 300 ਧਰਮਾਂ ਦੇ ਪਵਿੱਤਰ ਤੇ ਪੂਜਿਆ ਯੋਗ ਗ੍ਰੰਥ, 300 ਧਰਮਾਂ ਦੇ ਸਿਧਾਂਤ ਵਾਚ ਕਰਕੇ, ਰਿਸਰਚ ਕਰਕੇ ਇਹ ਕਿਤਾਬ ਲਿਖੀ ਹੈ, ਬਲੀਵ it ਔਰ ਨਾਟ, ਤੁਸੀਂ ਮੰਨੋ ਭਾਵੇਂ ਨਾ। 300 ਧਰਮਾਂ ਦੇ ਵਿੱਚੋਂ 299 ਧਰਮਾਂ ਦੇ ਗ੍ਰੰਥ ਰੱਬ ਦੀਆਂ ਗੱਲਾਂ ਕਰਦੇ ਨੇ। ਇੱਕ ਐਸਾ ਗ੍ਰੰਥ ਹੈ ਜਿਸ ਨੂੰ ਸੰਸਾਰ ਕਹਿੰਦਾ ਗੁਰੂ ਗ੍ਰੰਥ ਸਾਹਿਬ, ਪਰ ਉਹ ਰੱਬ ਦੀਆਂ ਗੱਲਾਂ ਨਹੀਂ ਕਰਦਾ। ਕੀ ਕਰਦਾ ਫਿਰ? ਉਹ ਕਹਿੰਦਾ, "Other books talk of God and Guru Granth Sahib talks to God." ਸੰਸਾਰ ਦੇ ਧਰਮਾਂ ਦੇ ਗ੍ਰੰਥ ਰੱਬ ਦੀਆਂ ਗੱਲਾਂ ਕਰਦੇ ਨੇ, ਪਰ ਗੁਰੂ ਗ੍ਰੰਥ ਸਾਹਿਬ ਸਿੱਧੀਆਂ ਰੱਬ ਦੇ ਨਾਲ ਗੱਲਾਂ ਕਰਦਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੁਣੀਆਂ ਨੇ ਕਦੇ? ਜਦ ਅਸੀਂ ਪਾਠ ਪੜ੍ਹਦੇ ਹਾਂ, ਪ੍ਰਭ ਜੀ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੂੰ ਰੰਗ ਰਾਤਾ। ਹੈ ਨਾ ਸਿੱਧੀਆਂ ਰੱਬ ਨਾਲ ਗੱਲਾਂ? ਉਹ Dear God, you are my Lord, Master and great giver. ਤੂੰ ਤੂੰ ਕਰਤਾ ਤੂੰ ਭਇਆ, ਮੁਝ ਮੇ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਹੈ ਨਾ ਸਿੱਧੀਆਂ ਰੱਬ ਨਾਲ ਗੱਲਾਂ? ਆਓ, ਮਹਾਨ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ, ਮਾਸਟਰ ਗੁਰਚਰਨ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਅਸੀਂ ਜੁੜ ਕੇ ਬੈਠੇ ਹਾਂ, ਉਹਨਾਂ ਨੂੰ ਕਰੀਏ ਸੱਚੀ ਤੇ ਸੁੱਚੀ ਨਮਸਕਾਰ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਾਈਏ ਸੀਸ ਤੇ ਇੱਕ ਵਾਰੀ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਪੀਸ ਬਹੁਤ ਵੱਡਾ ਪਿਆ ਮੂਹਰੇ, ਮਿੰਟ ਰਹਿ ਗਏ 9।
ਤੇ ਬੇਨਤੀ ਕਰਾਂ, ਜਿਸ ਵੇਲੇ ਦੀਨ ਦੁਨੀ ਦੇ ਮਾਲਕ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਸਰਹੰਦ ਦੇ ਠੰਡੇ ਬੁਰਜ ਵਿੱਚ ਅੱਜ ਲਾਸਟ ਪੇਸ਼ੀ ਹੈ। ਸਿਪਾਹੀ ਲੈਣ ਵਾਸਤੇ ਆ ਗਏ ਛੋਟੇ ਸਾਹਿਬਜ਼ਾਦਿਆਂ ਨੂੰ। ਸਾਧ ਸੰਗਤ ਜੀ, ਆਖਿਆ, ਮਾਤਾ ਜੀ, ਤੁਹਾਡੇ ਪੋਤਿਆਂ ਨੂੰ ਕਚਹਿਰੀ ਵਿੱਚ ਨਾਜ਼ਮ ਸਾਹਿਬ ਨੇ ਯਾਦ ਕੀਤਾ ਹੈ, ਇਹਨਾਂ ਨੂੰ ਤਿਆਰ ਕਰ ਦਿਓ ਤੇ ਸਮਝਾ ਦਿਓ। ਤੀਸਰੀ ਪੇਸ਼ੀ ਤੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਨੇ ਤਿਆਰ ਕੀਤਾ, ਮੱਥਾ ਚੁੰਮਿਆ, ਦਸਤਾਰੇ ਚੁੰਮੇ ਤੇ ਛਾਤੀ ਨਾਲ ਲਾਇਆ। ਆਖਿਆ, ਪੁੱਤਰੋ, ਅੱਜ ਤੁਸੀਂ ਚੱਲੇ ਹੋ, ਪਰ ਤੁਸੀਂ ਵਾਪਸ ਨਹੀਂ ਆਉਣਾ। ਤੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਨੇ ਆਖਿਆ, ਮਾਂ, ਕਿਉਂ ਨਹੀਂ ਆਉਣਾ ਵਾਪਸ? ਕਹਿਣ ਲੱਗੀ, ਪੁੱਤਰੋ, ਅੱਜ ਤੁਹਾਨੂੰ ਸੱਚਖੰਡ ਦੀ ਟਿਕਟ ਮਿਲ ਜਾਣੀ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਪੁੱਤਰੋ, ਤੁਸੀਂ ਅੱਜ ਚੱਲੇ ਹੋ ਤੇ ਤੁਹਾਨੂੰ ਮਿਲ ਜਾਣੀ ਹੈ ਸੱਚਖੰਡ ਦੀ ਟਿਕਟ, ਤੇ ਵੇਖਿਓ ਕਿਤੇ ਬੁੱਢੀ ਮਾਂ ਨੂੰ ਭੁੱਲ ਨਾ ਜਾਇਓ। ਮੱਥੇ ਚੁੰਮੇ, ਛਾਤੀ ਨਾਲ ਲਾਏ, ਆਖਿਆ, ਤੁਸੀਂ ਚੱਲੇ ਹੋ, ਅੱਜ ਮੇਰੇ ਬੱਚੇ ਹੋ, ਮੇਰੀ ਛਾਤੀ ਨਾਲ ਲੱਗ ਕੇ ਮੇਰੇ ਸੀਨੇ ਵਿੱਚ ਠੰਡ ਪਾ ਦਿਓ। ਆਪਣੇ ਚੰਨ ਵਰਗੇ ਪਿਆਰੇ ਤੇ ਕੋਮਲ ਮੁਖੜੇ ਵਿਖਾ ਕੇ ਮੇਰੀ ਆਤਮਾ ਨੂੰ ਸ਼ਾਂਤ ਕਰ ਦਿਓ। ਲਾ ਕੇ ਛਾਤੀ ਦੇ ਨਾਲ, ਚੁੰਮ ਕੇ ਮੱਥੇ, ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਨੂੰ ਕਹਿੰਦੀ ਹੈ, ਲਾਡਾਂ ਨਾਲ ਪਾਲੇ ਸ਼ੇਰ ਦੁੱਲਿਓ ਵੇ, ਤੇ ਘੜੀ ਆ ਗਈ ਹੈ ਵਿਦਾ ਕਰਨ ਵਾਲੀ। ਤੁਹਾਡੀ ਮਾਂ ਦਾਦੀ ਬੇਟਾ ਸਿਦਕ ਵਾਲੀ, ਤੇ ਸਿਰ ਤੇ ਆਈ ਵੀ ਹੱਸ ਕੇ ਜਰਨ ਵਾਲੀ, ਨਾਲ ਚਾਵਾਂ ਦੇ ਲਾਡ ਲਡਾਉਣ ਵਾਲੀ, ਤੇ ਹੱਥ ਪਿਆਰ ਦਾ ਸੀਸ ਤੇ ਧਰਨ ਵਾਲੀ, ਤੇ ਸੱਟਾਂ ਡਾਢੀਆਂ ਝੱਲੀਆਂ ਪੁੱਤਰੋ ਵੇ, ਤੇ ਆਫਤ ਆਈ ਤੋਂ ਨਹੀਂ ਮੈਂ ਡਰਨ ਵਾਲੀ, ਪਰ ਫਿਰ ਵੀ ਮਾਂ ਹਾਂ। ਪਿਆਰ ਦੀ ਸੱਧਰ ਮੇਰੀ, ਇੱਕ ਮਨ ਦੀ ਰੀਝ ਪੁਗਾ ਲਵਾਂ ਮੈਂ। ਪਹਿਲਾਂ ਜਾਣ ਤੋਂ ਤੁਸਾਂ ਨੂੰ ਪੁੱਤਰੋ ਵੇ, ਇੱਕ ਘੁੱਟ ਗਲਵੱਕੜੀ ਪਾ ਲਵਾਂ ਮੈਂ। ਸੀਨੇ ਨਾਲ ਲਾਇਆ ਆਪਣੇ ਪੋਤਰਿਆਂ ਨੂੰ। ਠੰਡੇ ਬੁਰਜ ਵਿੱਚ ਲਾਸਟ ਪੇਸ਼ੀ ਤੇ ਭੇਜਣ ਤੋਂ ਪਹਿਲਾਂ ਦਾਦੀ ਮਾਂ ਆਪਣੇ ਪੋਤਰਿਆਂ ਨੂੰ ਏਦਾਂ ਕੁਝ ਕਹਿ ਰਹੀ ਹੈ।
ਲੱਗੇ ਲਾਡਾਂ ਪਾਲੇ ਪੋਤੇ ਹੋਣ ਅੱਖੀਆਂ ਤੋਂ ਦੂਰ।
ਵੇਖ ਸੂਰਤਾਂ ਪਿਆਰੀਆਂ ਨੂੰ ਦਾਦੀ ਰਹੀ ਝੂਰ।
ਲੱਗੇ ਲਾਡਾਂ ਪਾਲੇ ਪੋਤੇ ਹੋਣ ਅੱਖੀਆਂ ਤੋਂ ਦੂਰ।
ਵੇਖ ਸੂਰਤਾਂ ਪਿਆਰੀਆਂ ਨੂੰ ਦਾਦੀ ਰਹੀ ਝੂਰ।
ਕਹਿੰਦੀ ਰਹੀ ਜੇ ਮੇਰੀ ਲਾਲ ਵੇ ਪੁਗਾ ਦਿਓ ਮੇਰੇ ਓ ਮਲੂਕ ਬੱਚਿਓ, ਜਾਂਦੀ ਵਾਰ ਮਾਂ ਦੇ ਸੀਨੇ ਠੰਡ ਪਾ ਦਿਓ ਮੇਰੇ ਓ ਮਲੂਕ ਬੱਚਿਓ, ਸੋਹਣੇ ਮੁਖ ਇੱਕ ਵਾਰ ਤਾਂ ਵਿਖਾ ਦਿਓ ਮੇਰੇ ਓ ਮਲੂਕ ਬੱਚਿਓ। ਮੇਰੇ ਲਾਲ ਦੇ ਓ ਲਾਲੋ ਤੁਸੀਂ ਮੇਰੀ ਜਿੰਦ ਜਾਨ।
ਚੱਲੇ ਧਰਮ ਬਚਾਉਣ ਦੇ ਲਈ ਹੋਣ ਕੁਰਬਾਨ, ਹੋਣ ਕੁਰਬਾਨ।
ਸ਼ਾਨ ਸਿੱਖੀ ਦੀ ਨੂੰ ਚਾਰ ਚੰਨ ਲਾ ਦਿਓ ਮੇਰੇ ਓ ਮਲੂਕ ਬੱਚਿਓ, ਜਾਂਦੀ ਵਾਰ ਮਾਂ ਦੇ ਸੀਨੇ ਠੰਡ ਪਾ ਦਿਓ ਮੇਰੇ ਓ ਮਲੂਕ ਬੱਚਿਓ।
ਪੈਣ ਲੱਗਿਆ ਵਿਛੋੜਾ ਹੋਣੇ ਮੇਲ ਨਾ ਦੁਬਾਰਾ।
ਬੇਟਾ ਅੱਗੇ ਤਕਦੀਰ ਦੇ ਨਾ ਚੱਲੇ ਕੋਈ ਚਾਰਾ।
ਪੈਣ ਲੱਗਿਆ ਵਿਛੋੜਾ ਹੋਣੇ ਮੇਲ ਨਾ ਦੁਬਾਰਾ।
ਬੇਟਾ ਅੱਗੇ ਤਕਦੀਰ ਦੇ ਨਾ ਚੱਲੇ ਕੋਈ ਚਾਰਾ।
ਪਈ ਸੀਸ ਉੱਤੇ ਹੱਸ ਕੇ ਨਿਭਾ ਦਿਓ ਮੇਰੇ ਓ ਮਲੂਕ
ਬੱਚਿਓ।
ਜਾਂਦੀ ਵਾਰ ਮਾਂ ਦੇ ਸੀਨੇ ਠੰਡ ਪਾ ਦਿਓ ਮੇਰੇ ਓ ਮਲੂਕ ਬੱਚਿਓ। ਚਾਵਾਂ ਨਾਲ ਪਾਲੇ ਪੋਤੇ ਹੱਥੀਂ ਤੋਰਨੇ ਨ ਸੌਖੇ।
ਸਾਲੇ ਚੰਦਰੇ ਵਿਛੋੜੇ ਵਾਲੇ ਸਹਿਣੇ ਬੜੇ ਔਖੇ।
ਚਾਵਾਂ ਨਾਲ ਪਾਲੇ ਪੋਤੇ ਹੱਥੀਂ ਤੋਰਨੇ ਨ ਸੌਖੇ।
ਸਾਲੇ ਚੰਦਰੇ ਵਿਛੋੜੇ ਵਾਲੇ ਸਹਿਣੇ ਬੜੇ ਔਖੇ, ਸਹਿਣੇ ਬੜੇ ਔਖੇ।
ਅੱਲੇ ਜ਼ਖਮਾਂ ਤੇ ਮੱਲਮ ਲਗਾ ਦਿਓ ਮੇਰੇ ਓ ਮਲੂਕ ਬੱਚਿਓ। ਜਾਂਦੀ ਵਾਰ ਮਾਂ ਦੇ ਸੀਨੇ ਠੰਡ ਪਾ ਦਿਓ ਮੇਰੇ ਓ ਮਲੂਕ ਬੱਚਿਓ। ਦਾਤਾ ਦੇਵੇ ਮੌਕਾ ਜਾਚਕ ਮੈਂ ਕਰਦੀ ਹਾਂ ਭਾਲ।
ਚੱਲੇ ਤੁਸੀਂ ਜਿਹੜੇ ਪੰਧ, ਮੈਂ ਵੀ ਰਲਾਂ ਤੁਹਾਡੇ ਨਾਲ।
ਦਾਤਾ ਦੇਵੇ ਮੌਕਾ ਜਾਚਕ ਮੈਂ ਕਰਦੀ ਹਾਂ ਭਾਲ।
ਚੱਲੇ ਤੁਸੀਂ ਜਿਹੜੇ ਪੰਧ, ਮੈਂ ਵੀ ਰਲਾਂ ਤੁਹਾਡੇ ਨਾਲ।
ਮਾਤ ਬੁੱਢੜੀ ਨੂੰ ਕਿਤੇ ਨਾ ਭੁਲਾ ਦਿਓ ਮੇਰੇ ਓ ਮਲੂਕ
ਬੱਚਿਓ।
ਜਾਂਦੀ ਵਾਰ ਮਾਂ ਦੇ ਸੀਨੇ ਠੰਡ ਪਾ ਦਿਓ ਮੇਰੇ ਓ ਮਲੂਕ
ਬੱਚਿਓ।
ਸੋਹਣੇ ਮੁਖ ਇੱਕ ਵਾਰ ਤਾਂ ਵਿਖਾ ਦਿਓ ਮੇਰੇ ਓ ਮਲੂਕ ਬੱਚਿਓ। ਹਾਂ ਮੇਰੇ ਓ ਮਲੂਕ ਬੱਚਿਓ, ਹੋ ਮੇਰੇ ਓ ਮਲੂਕ ਬੱਚਿਓ।
ਦਸਾਂ ਨੋਹਾਂ ਦੀ ਕਿਰਤ ਸਫਲੀ ਕਰਦੇ ਆ। ਇਤਿਹਾਸ ਭੇਟ ਮਾਇਆ ਆਈ ਹੈ ਢਾਡੀ ਜਥੇ ਨੂੰ ਅਸੀਸ ਰੂਪ ਵਿੱਚ। ਬਾਬਾ ਪਿਆਰਾ ਦਾਸ ਜੀ ਖਨੌਰੀ ਪਾਤੜਾਂ ਤੋਂ 50 ਰੁਪਏ, ਬਾਬਾ ਜਿਉਣ ਦਾਸ ਜੀ ਕੋਬਰਾ ਉਹਨਾਂ ਵੱਲੋਂ ਵੀ 50 ਰੁਪਏ, ਕੌਮ ਦੇ ਮਹਾਨ ਢਾਡੀ ਹਰਜਿੰਦਰ ਸਿੰਘ ਜੀ ਹੰਸ ਉਹਨਾਂ ਵੱਲੋਂ 100 ਰੁਪਈਆ, ਕੌਮ ਦੇ ਮਹਾਨ ਢਾਡੀ ਬਹੁਤ ਹੀ ਸਤਿਕਾਰਯੋਗ ਬਾਬਾ ਸਤਨਾਮ ਸਿੰਘ ਜੀ ਉਹਨਾਂ ਵੱਲੋਂ ਅਸੀਸ ਰੂਪ ਵਿੱਚ 100 ਰੁਪਈਆ ਹਾਜ਼ਰ ਹੋਇਆ। ਕੌਮ ਦੇ ਮਹਾਨ ਢਾਡੀ ਭਾਈ ਅਜਾਇਬ ਸਿੰਘ ਜੀ ਅਣਖੀ ਸਾਹਿਬ, ਰਘਵੀਰ ਸਿੰਘ ਜੀ ਸਿੱਧੂ ਸਾਹਿਬ ਉਹਨਾਂ ਵੱਲੋਂ ਵੀ 100 ਰੁਪਈਆ ਹਾਜ਼ਰ ਹੋਇਆ ਅਤੇ 100 ਰੁਪਈਆ ਭਾਈ ਅੰਗਰੇਜ਼ ਸਿੰਘ ਜੀ ਮੋਰਜੰਡ ਵਾਲੇ, 100 ਰੁਪਈਆ ਡਾਕਟਰ ਜਗਸੀਰ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ ਤੇ ਬਾਬਾ ਮੇਜਰ ਸਿੰਘ ਜੀ ਉਹਨਾਂ ਵੱਲੋਂ ਅਸੀਸ ਰੂਪ ਵਿੱਚ ਬਹੁਤ ਸਾਰੀ ਮਾਇਆ ਆਈ ਹੈ। ਸਤਿਕਾਰਯੋਗ ਮਾਤਾਵਾਂ, ਭੈਣਾਂ, ਵੀਰ ਤੇ ਬਜ਼ੁਰਗਾਂ ਵੱਲੋਂ ਅਸੀਸ ਰੂਪ ਵਿੱਚ ਬਹੁਤ ਸਾਰੀ ਮਾਇਆ ਆਈ। ਸ਼ਾਇਰ ਕਹਿੰਦਾ, ਫੁੱਲ ਸਫਲਤਾ ਦੇ ਪਿੱਛੋਂ ਵਰਸਦੇ ਨੇ, ਪੈਂਦਾ ਟੱਪਣਾ ਸੂਲਾਂ ਦਾ ਪੰਧ ਪਹਿਲਾਂ, ਨਾ ਫੇਰ ਸ਼ਹੀਦਾਂ ਵਿੱਚ ਹੋਏ ਦਾਖਲ ਤੇ ਤਰਨੀ ਖੂਨ ਦੀ ਪੈਂਦੀ ਸਰਹੰਦ ਪਹਿਲਾਂ। ਉਹ ਲੱਖਾਂ ਪੁੱਤਾਂ ਦਾ ਪਿਤਾ ਦਸ਼ਮੇਸ਼ ਬਣਿਆ ਤੇ ਬਾਹਰੇ ਦੇਸ਼ ਤੋਂ ਚਾਰ ਫਰਜ਼ੰਦ ਪਹਿਲਾਂ। ਓਏ ਸਿਰ ਤੇ ਤਾਜ ਸਿਉਨੇ ਦਾ ਚੰਦ ਚੁੰਮੇ, ਸਦਾ ਚਾਰ ਜੇ ਹੋਏ ਬੁਲੰਦ ਪਹਿਲਾਂ। ਬਾਟ ਤਾਂ 35 ਕਿਲੋਮੀਟਰ ਹੀ ਹੈ ਇੱਥੋਂ ਦਮਦਮਾ ਸਾਹਿਬ, ਜਿੱਥੇ ਆਖਿਆ ਸੀ ਅਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਪਿਆਰਿਓ, ਸਾਨੂੰ ਗੁਰੂ ਗੋਬਿੰਦ ਸਿੰਘ ਤਾਂ ਬਖਸ਼ ਦੂ, ਪਰ ਬਾਬਾ ਫਤਿਹ ਸਿੰਘ ਨੇ ਸਾਨੂੰ ਮਾਫ ਨਹੀਂ ਕਰਨਾ। ਕੀ ਕਹਿੰਦਾ ਹੋਊਗਾ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ? ਪਿਤਾ ਜੀ, ਤੁਹਾਡੀ ਗੋਦੀ ਛੱਡਤੀ ਨਿੱਘੀ, ਪੰਘੂੜੇ ਛੱਡਤੇ ਤੇਰੇ ਆਖੇ, ਔਰ ਪੋਹ ਦੀ ਰਾਤ ਸਰਸਾ ਦੇ ਕੰਢੇ ਤੇ ਕੋਰਾ ਕੱਕਰ ਵਾਂਗੂ ਚੁਭਦਾ ਸੀ ਬਾਪੂ ਪੈਰਾਂ 'ਚ। ਮੇਰੇ ਤਾਂ ਪੈਰ ਵੀ ਨਿੱਕੇ ਸੀ ਉਦੋਂ, ਤੂੰ ਮਾਛੀਵਾੜੇ ਵਿੱਚ ਹੋਵੇਂ, ਪਰ ਜਿਹੜੀ ਤੂੰ ਗੱਲ ਕਰਦਾ ਐਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਸਾਨੂੰ ਦੱਸ ਤਾਂ ਦੇ ਉਹ ਹੈ ਕਿੱਥੇ? ਗੌਰ ਕਰਿਓ ਜਰਾ, ਸਾਨੂੰ ਮਾਫ ਨਹੀਂ ਕਰਨਾ ਬਾਬਾ ਫਤਿਹ ਸਿੰਘ ਨੇ। ਅੰਮ੍ਰਿਤ ਛਕੀਏ, ਗੁਰੂ ਦੇ ਪੁੱਤ ਬਣੀਏ।
ਸੋ ਸਾਧ ਸੰਗਤ ਜੀ, ਬਖਸ਼ਿਸ਼ ਕੀਤਾ ਸਮਾਂ ਸਮਾਪਤ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਅਜੇ ਸੰਭਾਲ ਸਮੇਂ ਨੂੰ ਤੇ ਛਿਨ ਛਿਨ ਜਾਏ ਬਿਹਾਮਦਾ, ਇਹ ਠਹਿਰਨ ਜਾਚ ਨਹੀਂ ਜਾਣਦਾ ਤੇ ਲੰਘ ਗਿਆ ਨਹੀਂ ਮੁੜ ਕੇ ਆਉਂਦਾ। ਸੋ ਮਿੰਟ ਚਾਰ ਕੁ ਵੱਧ ਲਾ ਕੇ, ਸਮਾਂ ਥੋੜਾ ਸੀ ਤੇ ਨਾਲੇ ਉਹ ਢਾਡੀ ਕਾਹਦਾ ਜਿਹੜਾ ਸੈਕਟਰੀ ਦੇ ਦਿੱਤੇ ਹੋਏ ਟਾਈਮ ਚੋਂ 4-5 ਮਿੰਟ ਚਰ ਨਾ ਜਾਵੇ। ਸੋ ਆਪ ਜੀ ਦੀ ਸੇਵਾ ਕਰ ਰਹੇ ਸਾਂ ਭਾਈ Gurdeep Singh ji Sahour, MA history, Jassa Singh ji Hamidi, ਜ਼ਿਲ੍ਹਾ ਬਰਨਾਲਾ, ਸਾਰੰਗੀ master and maker Gurpreet Singh ji Chhapa, Das Sukhwinder Singh Sutantar, ਪਿੰਡ ਤੇ ਡਾਕਖਾਨਾ ਪੱਕਾ ਕਲਾਂ। ਹੋਈਆਂ ਭੁੱਲਾਂ ਚੁੱਕਾਂ ਦੀ ਬਖਸ਼ਿਓ ਮਾਫੀ ਤੇ ਅਰਦਾਸ ਕਰਿਓ ਇਹ ਜਥਾ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਆਪ ਸੰਗਤਾਂ ਦੀ ਸੇਵਾ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।